Tiwana Radio ਦੇ ਸਤਿਕਾਰਤ ਸਰੋਤਿਓ, ਮਿੱਠਾਪੁਰ ਦੇ ਵਿੱਚ ਜੰਮੀ ਬੜੀ ਮਿੱਠੀ ਸ਼ਖਸੀਅਤ ਗਿਆਨੀ ਗੁਰਦਿੱਤ ਸਿੰਘ, ਜਿਨ੍ਹਾਂ ਨੇ ਕਈ ਕਿਤਾਬਾਂ ਲਿਖੀਆਂ। ਅੱਜ ਤੋਂ 103 ਵਰ੍ਹੇ ਪਹਿਲਾਂ 1923 ਦੇ ਵਿੱਚ ਪਿਤਾ ਸਾਹ ਹੀਰਾ ਸਿੰਘ ਤੇ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਪਿੰਡ ਮਿੱਠੇਵਾਲ, ਰਿਆਸਤ ਮਲੇਰਕੋਟਲਾ ਤੇ ਅੱਜ ਕੱਲ੍ਹ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਜੰਮੇ ਗੁਰਦਿੱਤ ਸਿੰਘ ਦੇ ਵਿੱਚ ਪੜ੍ਹਾਈ ਦੇ ਸਾਰੇ ਸਾਧਨਾਂ ਤੋਂ ਦੂਰ ਪਿੰਡ ਦੇ ਗੁਰਦੁਆਰੇ ਦੀ ਪੁਰਾਣੀ ਰੀਤ ਅਨੁਸਾਰ ਆਰੰਭਕ ਪੋਥੀਆਂ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ ਤੇ ਇਹ ਮਿੱਠੇਵਾਲ ਦੇ ਰਹਿਣ ਵਾਲੇ ਗਿਆਨੀ ਗੁਰਦਿੱਤ ਸਿੰਘ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਤੇ ਘਰੇਲੂ ਧੰਦਿਆਂ ਦੇ ਨਾਲ ਸਾਧਾਂ ਸੰਤਾਂ ਗੁਣੀਵਾਨਾਂ ਤੋਂ ਨੀਤੀ, ਭਾਖਾ, ਪਿੰਗਲ, ਕਾਵਿ ਤੇ ਗ੍ਰੰਥ ਪੜ੍ਹਦਿਆਂ ਵੱਡੇ ਹੋਏ ਗੁਰਦਿੱਤ ਸਿੰਘ। ਗਿਆਨੀ ਗੁਰਦਿੱਤ ਸਿੰਘ ਜੀ ਦੀ ਸ਼ਖਸੀਅਤ ਸਰਬਪੱਖੀ ਸੀ। ਉਹਨਾਂ ਦੇ ਅੰਦਰ ਇੱਕ ਸਾਹਿਤਕਾਰ, ਗੁਰਬਾਣੀ ਵੇਤਾ, ਵਿਆਖਿਆਕਾਰ, ਖੋਜੀ, ਸਿਆਸਤਦਾਨ ਤੇ ਪੱਤਰਕਾਰ ਦੇ ਗੁਣ ਸਨ। ਖਾਸ ਕਰਕੇ ਉਹਨਾਂ ਦੀ ਲਿਖੀ ਕਿਤਾਬ ਮੇਰਾ ਪਿੰਡ, ਜੋ ਉਹਨਾਂ ਨੇ 1956 ਦੇ ਵਿੱਚ ਇੱਕ ਲੇਖ ਲਿਖਿਆ, ਉਸ ਦੀ ਬੜੀ ਚਰਚਾ ਹੋਈ। ਇਸ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੇ ਹੋਰ ਲੇਖ ਲਿਖੇ। 1961 ਦੇ ਵਿੱਚ ਫਿਰ ਇਹਨਾਂ ਨੇ ਉਸ ਸਾਰੇ ਲੇਖਾਂ ਨੂੰ ਇੱਕ ਪੁਸਤਕ ਮੇਰਾ ਪਿੰਡ ਦੇ ਵਿੱਚ ਛਾਪਿਆ। ਇਹ ਬੜੀ ਪੜ੍ਹਨਯੋਗ ਕਿਤਾਬ ਹੈ ਜੋ ਪੰਜਵੀਂ ਜਮਾਤ ਤੋਂ ਲੈ ਕੇ MA ਤੱਕ ਦੀਆਂ ਜਮਾਤਾਂ ਨੂੰ ਪੜ੍ਹਾਈ ਜਾਣ ਲੱਗੀ ਤੇ ਛੋਟੀਆਂ ਜਮਾਤਾਂ ਦੇ ਬੱਚਿਆਂ ਲਈ ਇਸ ਕਿਤਾਬ ਦੇ ਵਿੱਚੋਂ ਲੇਖ ਚੁਣ ਕੇ ਸਪਲੀਮੈਂਟਰੀ ਰੀਡਰਸ ਛਾਪੇ ਗਏ। ਅੱਜ ਵੀ ਇਹ ਕਿਤਾਬ ਪੰਜਾਬ ਤੇ ਦਿੱਲੀ ਦੀਆਂ ਯੂਨੀਵਰਸਿਟੀਆਂ ਤੇ ਸਕੂਲਾਂ ਦੇ ਵਿੱਚ ਪੜ੍ਹਾਈ ਜਾਂਦੀ ਹੈ, ਮੇਰਾ ਪਿੰਡ। ਸੋ ਪੰਜਾਬ ਦੇ ਜੇ ਪਿੰਡ ਦੀ ਤਸਵੀਰ ਵੇਖਣੀ ਆ ਤਾਂ ਤੁਸੀਂ ਗਿਆਨੀ ਗੁਰਦਿੱਤ ਸਿੰਘ ਹੋਰਾਂ ਦੀ ਕਿਤਾਬ ਮੇਰਾ ਪਿੰਡ ਜ਼ਰੂਰ ਪੜ੍ਹੋ। ਪੰਜਾਬ ਦਾ ਚਿਹਰਾ ਮੋਹਰਾ ਵੇਖਣਾ ਤਾਂ ਤੁਹਾਨੂੰ ਇਸ ਕਿਤਾਬ 'ਚੋਂ ਦਿਸ ਜਾਏਗਾ। ਮੇਰਾ ਪਿੰਡ ਦੇ ਮੇਰੇ ਵੱਡੇ ਵਡੇਰੇ ਅਧਿਆਏ ਦੇ ਵਿੱਚ ਉਹ ਲਿਖਦੇ ਨੇ ਕਿ ਮੇਰੇ ਦਾਦੇ ਪੜਦਾਦੇ ਵੱਡੇ ਵਡੇਰੇ ਕਿਸੇ ਰਾਜੇ ਨਵਾਬ ਦੇ ਨੌਕਰ, ਰਾਈਸ ਜਾਂ ਬਖਤਾਵਰ ਬੰਦੇ ਨਹੀਂ ਸੀ, ਨਾ ਉਹ ਅਧਿਆਤਮਿਕ ਖੇਤਰ ਦਾ ਵਿੱਚ ਕੋਈ ਦਰਜਾ ਰੱਖਦੇ ਵਿਦਵਾਨ ਸੀ। ਮੇਰੇ ਪਿੰਡ ਦਾ ਨਾਂ ਮਿੱਠੇਵਾਲ ਇਸ ਕਰਕੇ ਪਿਆ ਕਿ ਸਾਡੇ ਪਿੰਡ ਅਕਬਰ ਦੇ ਸਮੇਂ, ਬਾਦਸ਼ਾਹ ਅਕਬਰ ਦੇ ਸਮੇਂ ਪਰਗਨਾ ਦੀਨਾ ਕਾਕਣ ਦਾ ਇੱਕ ਚੌਧਰੀ ਮਹਿਰ ਮਿੱਠੇ ਨੇ ਇਸ ਨੂੰ ਬੰਨ੍ਹਿਆ ਸੀ। ਇਸ ਕਰਕੇ ਇਸ ਪਿੰਡ ਦਾ ਨਾਂ ਮਿੱਠੇਵਾਲ ਪਿਆ। ਪਹਾੜਾਂ ਜਿੱਡੇ ਉੱਚੇ ਰੇਤੇ ਦੇ ਟਿੱਬੇ, ਚੀਲਾਂ, ਲੰਮੇ ਲੰਮੇ ਜੋਰੀ ਸ਼ੂਕਰਾਂ ਪਾਉਂਦੇ ਸਰਕੜੇ ਦੇ ਸੰਘਣੇ ਜੰਗਲ, ਪਲੋਂ ਵਾਲੀ ਕਾਲੀ ਮਿੱਟੀ ਨਾਲ ਲਿਪੇ ਕੱਚੇ ਕੋਠਿਆਂ ਵਾਲਾ ਇੱਕ ਟਾਪੂ ਜਿਹਾ ਮੇਰਾ ਪਿੰਡ, ਜਿਹੜਾ ਆਪਣੇ ਨਾਂ ਨਾਲੋਂ ਵੀ ਵੱਧ ਮਿੱਠੇ ਸੁਆਦ ਆਪਣੀਆਂ ਯਾਦਾਂ ਦੇ ਵਿੱਚ ਸਮੋਈ ਬੈਠਾ। 1944-45 ਦੇ ਵਿੱਚ ਲਾਹੌਰ ਤੋਂ ਪਾਸ ਕੀਤੀ ਉਹਨਾਂ ਨੇ ਗਿਆਨੀ ਦੀ ਪ੍ਰੀਖਿਆ, ਜਿਸ ਕਰਕੇ ਗੁਰਦਿੱਤ ਸਿੰਘ ਦੇ ਨਾਂ ਨਾਲ ਗਿਆਨੀ ਲੱਗਿਆ। ਖੋਜ ਤੇ ਲਗਨ ਦੇ ਵਿੱਚ ਘਰ-ਬਾਰ ਛੱਡ ਕੇ 1943 ਤੋਂ 1947 ਤੱਕ ਉਹ ਅਣਵੰਡੇ ਦੇਸ਼ ਪੰਜਾਬ ਦੇ ਪੰਜਾ ਸਾਹਿਬ ਤੋਂ ਪਟਨਾ, ਬਨਾਰਸ ਤੱਕ ਉਹਨਾਂ ਨੇ ਭਰਮਣ ਕੀਤਾ। ਧਾਰਮਿਕ ਸਥਾਨਾਂ ਦੇ ਤੋਸ਼ੇਖਾਨਿਆਂ ਤੋਂ ਲੈ ਕੇ ਲਾਹੌਰ, ਅੰਮ੍ਰਿਤਸਰ, ਪਟਿਆਲਾ, ਕਾਸ਼ੀ ਦੀਆਂ ਲਾਇਬ੍ਰੇਰੀਆਂ ਘੋਖੀਆਂ, ਉੱਘੀਆਂ ਇਤਿਹਾਸਕ ਰਿਆਸਤੀ ਹਸਤੀਆਂ, ਨਾਭੇ ਪਟਿਆਲੇ ਦੇ ਸਿੱਖ ਘਰਾਣਿਆਂ ਦੇ ਵਿੱਚ ਹੱਥ ਲਿਖਤ ਬੀੜਾਂ ਤੇ ਪੁਸਤਕਾਂ ਦੀ ਖੋਜ ਕੀਤੀ। ਮਾਸਿਕ ਪੱਤਰ ਜੀਵਨ ਸੰਦੇਸ਼ ਪਟਿਆਲਿਓਂ ਉਹਨਾਂ ਨੇ ਕੱਢਿਆ, ਜਿਸ ਦੇ ਵਿੱਚ ਪੰਜਾਬੀ ਅੰਕ, ਸਿੱਖ ਇਤਿਹਾਸ ਅੰਕ ਵਿਸ਼ੇਸ਼ ਮੰਨੇ ਜਾਂਦੇ ਨੇ।
ਪੰਜਾਬੀ ਬੋਲੀ, ਗੁਰਮੁਖੀ ਲਿਪੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਲੇਖ ਲਿਖੇ। ਉਹ ਧਰਮ ਅਰਥ ਬੋਰਡ ਦੇ ਜਨਰਲ ਸਕੱਤਰ ਰਹੇ। 1950 ਦੇ ਵਿੱਚ ਪੁਰਾਤਨ ਪੁਸਤਕ ਅਮਰਨਾਮਾ ਉਹਨਾਂ ਪ੍ਰਕਾਸ਼ਿਤ ਕੀਤੀ। 1947 ਦੇ ਆਰੰਭ ਦੇ ਵਿੱਚ ਗਿਆਨੀ ਗੁਰਦਿੱਤ ਸਿੰਘ ਪਟਿਆਲੇ ਰਹਿਣ ਲੱਗੇ। 1948 ਦੇ ਵਿੱਚ ਪ੍ਰਕਾਸ਼ ਅਖਬਾਰ ਦੇ ਵਿੱਚ ਉਹਨਾਂ ਨੇ ਪਹਿਲਾਂ ਹਫ਼ਤਾਵਾਰੀ ਤੇ ਫਿਰ ਰੋਜ਼ਾਨਾ ਪ੍ਰਕਾਸ਼ ਅਖਬਾਰ ਕੱਢਿਆ 1956 ਤੱਕ ਪਟਿਆਲੇ। ਪੈਪਸੂ ਦੇ ਪੰਜਾਬ ਦੇ ਰਲੇਵੇਂ ਅਤੇ ਸੰਪਾਦਕ ਦੇ ਲੈਜਿਸਲੇਟਿਵ ਕੌਂਸਲ ਪੰਜਾਬ ਵਿਧਾਨ ਪ੍ਰੀਸ਼ਦ ਦੇ 1956 ਤੋਂ 1964 ਤੱਕ ਮੈਂਬਰ ਬਣ ਕਰਕੇ ਉਹ ਚੰਡੀਗੜ੍ਹ ਤੋਂ ਛਪਦਾ ਰਿਹਾ। ਫਿਰ 1970 ਦੇ ਵਿੱਚ ਪਟਿਆਲੇ ਦੇ ਵਿੱਚ ਉਹਨਾਂ ਨੇ ਹਫ਼ਤਾਵਾਰੀ ਰੂਪ ਦੇ ਵਿੱਚ ਤੇ 76 ਤੱਕ ਇਹ ਜਾਰੀ ਰਿਹਾ, 70 ਤੋਂ 76 ਤੱਕ। 1973 ਦੇ ਵਿੱਚ ਸਿੰਘ ਸਭਾ ਲਹਿਰ ਦੀ ਯਾਦ ਮਨਾਉਣ ਲਈ ਸ਼੍ਰੋਮਣੀ ਕਮੇਟੀ ਵੱਲੋਂ ਸਿੰਘ ਸਭਾ ਸ਼ਤਾਬਦੀ ਕਮੇਟੀ ਦਾ ਕੰਮ ਗਿਆਨੀ ਗੁਰਦਿੱਤ ਸਿੰਘ ਨੂੰ ਸੌਂਪਿਆ ਗਿਆ ਤੇ ਉਹਨਾਂ ਦਾ ਨਿਵਾਸ ਸਥਾਨ ਫਿਰ ਅੰਮ੍ਰਿਤਸਰ ਰਿਹਾ। ਦੇਸ਼ ਭਰ ਦੇ ਵਿੱਚ ਪ੍ਰਚਾਰ ਵਹੀਰ ਉਹਨਾਂ ਨੇ ਚਲਾਈ। 1973 ਦੇ ਵਿੱਚ ਜਨਰਲ ਸਕੱਤਰ ਤੇ 1983 ਤੋਂ 92 ਤੱਕ ਉਹ ਕੇਂਦਰੀ ਸਿੰਘ ਸਭਾ ਦੀ ਪ੍ਰਧਾਨਗੀ ਦੇ ਰੂਪ ਦੇ ਵਿੱਚ ਉਹਨਾਂ ਨੇ ਸੇਵਾ ਕੀਤੀ। ਸਿੰਘ ਸਭਾ ਪੱਤਰਿਕਾ ਰਸਾਲੇ ਦਾ ਮਹੱਤਵਪੂਰਨ ਵਿਸ਼ੇਸ਼ ਅੰਕ ਉਹਨਾਂ ਨੇ ਕੱਢੇ। ਸਿਧਾਂਤਕ ਇਤਿਹਾਸਕ ਮਸਲਿਆਂ ਤੇ ਉਹਨਾਂ ਦੇ ਵਿਚਾਰ ਸਮਾਗਮ ਕੀਤੇ ਗਏ ਉਹਨਾਂ ਵੱਲੋਂ। ਇਤਿਹਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਜਿਲਦ, ਜੀਵਨ ਭਰ ਦੀ ਖੋਜ ਦਾ ਹਿੱਸਾ, ਭਗਤ ਬਾਣੀ ਦਾ ਇਤਿਹਾਸ ਉਹਨਾਂ ਨੇ ਛਾਪਿਆ ਤੇ ਉਹਨਾਂ ਦੁਆਰਾ ਲਿਖੀਆਂ ਜੀਵਨੀਆਂ ਸਿੰਘ ਸਭਾ ਪੱਤਰਿਕਾ ਦੇ ਵਿੱਚ ਛਪੀਆਂ। ਜਦੋਂ ਗਿਆਨੀ ਗੁਰਦਿੱਤ ਸਿੰਘ ਹੋਰਾਂ ਦੀ ਕੋਈ ਕਿਤਾਬ ਛਪਦੀ ਤਾਂ ਪੰਜਾਬੀ ਸਾਹਿਤ ਦੇ ਸ਼ਾਂਤ ਪਾਣੀਆਂ ਦੇ ਵਿੱਚ ਹਲਚਲ ਮੱਚਦੀ। ਇਹੀ ਕਾਰਨ ਸੀ ਕਿ ਗਿਆਨੀ ਜੀ ਦੀ ਕਿਸੇ ਵੀ ਵਿਸ਼ੇ ਉੱਤੇ ਲਿਖਣ ਲਈ ਸਾਲਾਂ ਬੱਧੀ ਅਧਿਐਨ ਕਰਦੇ ਤੇ ਉਸ ਵਿਸ਼ੇ ਨਾਲ ਸੰਬੰਧਿਤ ਦੂਰ ਦੁਰਾਡੀਆਂ ਥਾਵਾਂ ਦੀ ਯਾਤਰਾ ਵੀ ਕਰਦੇ। ਇਸ ਪ੍ਰਕਾਰ ਦੀ ਘੋਖ ਉਪਰੰਤ ਸਾਹਮਣੇ ਆਉਣ ਵਾਲੇ ਵਿਚਾਰ ਤੇ ਨਤੀਜੇ ਲੀਹ ਤੋਂ ਹਟਵੇਂ ਤੇ ਨਵੇਂ ਤੇ ਵਿਲੱਖਣ ਹੁੰਦੇ। 1990 ਦੇ ਵਿੱਚ ਉਹਨਾਂ ਦੀ ਪੁਸਤਕ ਇਤਿਹਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਭਗਤਬਾਣੀ ਭਾਗ ਪਹਿਲਾ ਬਾਣੀਕਾਰ ਭਗਤਾਂ ਦੇ ਜੀਵਨ ਤੇ ਰਚਨਾ ਬਾਰੇ ਸਮੱਗਰੀ ਸੀ। ਗਿਆਨੀ ਜੀ ਨੇ ਇਸ ਪੁਸਤਕ ਦੇ ਵਿੱਚ ਭਗਤਾਂ ਦੀਆਂ ਜੀਵਨੀਆਂ ਤੇ ਉਹਨਾਂ ਦੀ ਬਾਣੀ ਦੇ ਬਾਰੇ ਅਹਿਮ ਸਵਾਲ ਉਠਾਏ। ਗਿਆਨੀ ਗੁਰਦਿੱਤ ਸਿੰਘ ਦੀ ਬਹੁਤ ਚਰਚਿਤ ਪੁਸਤਕ ਮੁੰਦਾਵਣੀ 2003 ਦੇ ਵਿੱਚ ਛਪੀ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗਮਾਲਾ ਦੇ ਵਿਸ਼ੇ ਨਾਲ ਸੰਬੰਧਿਤ ਹੈ। ਸਿੱਖ ਪੰਥ ਵਿੱਚ ਰਾਗਮਾਲਾ ਦਾ ਮਸਲਾ ਬਹੁਤ ਅਹਿਮ ਤੇ ਗੰਭੀਰ ਹੈ। ਗਿਆਨੀ ਗੁਰਦਿੱਤ ਸਿੰਘ ਇਸ ਮਸਲੇ ਨੂੰ 60 ਸਾਲ ਤੋਂ ਵਾਚਦੇ ਰਹੇ ਤੇ ਇਸ ਉੱਤੇ ਖੋਜ ਵੀ ਕਰਦੇ ਰਹੇ। ਇਸ ਲਈ ਉਹਨਾਂ ਨੇ ਦੇਸ਼ ਵਿਦੇਸ਼ ਦੇ ਵਿੱਚ ਸੈਂਕੜੇ ਹੱਥ ਲਿਖਤ ਬੀੜਾਂ ਦੇ ਦਰਸ਼ਨ ਕੀਤੇ। ਤਕਰੀਬਨ 500 ਬੀੜਾਂ ਦਾ ਡੂੰਘਾ ਇਤਿਹਾਸ ਉਹਨਾਂ ਨੇ ਅਧਿਐਨ ਕੀਤਾ। ਰਾਗਮਾਲਾ ਨਾਲ ਸੰਬੰਧਿਤ ਪੰਨਿਆਂ ਦੇ ਚਿੱਤਰ ਮੁੰਦਾਵਣੀ ਦੇ ਵਿੱਚ ਪ੍ਰਕਾਸ਼ਿਤ ਕੀਤੇ। ਇਹਨਾਂ ਤਿੰਨ ਮੁੱਖ ਰਚਨਾਵਾਂ ਤੋਂ ਬਿਨਾਂ ਗਿਆਨੀ ਜੀ ਦੀ ਸਾਹਿਤ ਘਾਲਣਾ ਦੇ ਵਿੱਚ ਭੱਟ ਤੇ ਉਹਨਾਂ ਦੀ ਰਚਨਾ ਅਤੇ ਪੰਜਾਬ ਦੀਆਂ ਲੋਕ ਕਹਾਣੀਆਂ ਤਿੰਨ ਭਾਗਾਂ ਦੇ ਵਿੱਚ, ਭਾਈ ਰੂਪ ਚੰਦ ਤੇ ਉਹਨਾਂ ਦੇ ਵੰਸ਼ ਆਦਿ ਪੁਸਤਕਾਂ ਵੀ ਉਹਨਾਂ ਨੇ ਲਿਖੀਆਂ। ਇਸ ਤੋਂ ਇਲਾਵਾ 1950 ਦੇ ਵਿੱਚ ਅਮਰਨਾਮਾ ਦੀ ਉਹਨਾਂ ਨੇ ਖੋਜ ਕੀਤੀ, ਜੋ ਨੰਦੇੜ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਅੰਤਮ ਦਿਨਾਂ ਦੇ ਬਾਰੇ ਦੁਰਲੱਭ ਫਾਰਸੀ ਰਚਨਾ। ਖਾਲਸਾ ਸਿਰਜਣਾ ਦੇ ਤ੍ਰੈ ਸ਼ਤਾਬਦੀ ਸਮਾਗਮ ਸਮੇਂ ਗਿਆਨੀ ਗੁਰਦਿੱਤ ਸਿੰਘ ਦੇ ਸੁਝਾਅ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਕਰੀਬਨ 100 ਸਾਲ ਪੁਰਾਣੀਆਂ ਅਣ ਉਪਲਬਧ ਪੁਸਤਕਾਂ ਨੂੰ ਦੁਬਾਰਾ ਪ੍ਰਕਾਸ਼ਿਤ ਕੀਤਾ।
ਇਹ ਸਾਰੀਆਂ ਪੁਸਤਕਾਂ ਗਿਆਨੀ ਜੀ ਨੇ ਆਪਣੀ ਨਿੱਜੀ ਲਾਇਬ੍ਰੇਰੀ ਦੇ ਵਿੱਚ ਉਪਲਬਧ ਕਰਾਈਆਂ ਤੇ ਉਹਨਾਂ ਨੇ ਹੀ ਇਹਨਾਂ ਪੁਸਤਕਾਂ ਨੂੰ ਸੰਪਾਦਿਤ ਕੀਤਾ ਤੇ ਹਰ ਪੁਸਤਕ ਦੀ ਲੰਮੀ ਸਾਰਥਕ ਭੂਮਿਕਾ ਵੀ ਲਿਖੀ। ਗਿਆਨੀ ਗੁਰਦਿੱਤ ਸਿੰਘ ਰਿਆਸਤ ਪਟਿਆਲਾ ਦੇ ਵਿੱਚ ਮਹਿਕਮਾ ਪੰਜਾਬੀ ਸਥਾਪਿਤ ਕਰਨ ਦੇ ਵਿੱਚ ਵੀ ਯੋਗਦਾਨ ਪਾਉਂਦੇ ਨੇ, ਜੋ ਮਗਰੋਂ ਪੰਜਾਬ ਦਾ ਭਾਸ਼ਾ ਵਿਭਾਗ ਪਟਿਆਲਾ ਬਣਿਆ। ਮਰਹੂਮ ਲੇਖਕ ਭੂਸ਼ਣ ਨੇ ਲਿਖਿਆ ਕਿ ਉਂਝ ਮੇਰਾ ਪਿੰਡ ਤੋਂ ਇਲਾਵਾ, ਮੇਰਾ ਪਿੰਡ ਕਿਤਾਬ ਤੋਂ ਇਲਾਵਾ ਗਿਆਨੀ ਗੁਰਦਿੱਤ ਸਿੰਘ ਦੇ ਦੋ ਹੋਰ ਕਾਰਨਾਮਿਆਂ ਕਰਕੇ ਵੀ ਉਹਨਾਂ ਨੂੰ ਯਾਦ ਰੱਖਿਆ ਜਾਵੇਗਾ। ਇੱਕ ਤਾਂ ਇਹ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਕਾਇਮੀ ਲਈ ਸਭ ਤੋਂ ਪਹਿਲਾ ਮਤਾ ਪੇਸ਼ ਕਰਨ ਵਾਲੀ ਸ਼ਖਸੀਅਤ ਵੀ ਗਿਆਨੀ ਗੁਰਦਿੱਤ ਸਿੰਘ ਸਨ। ਦੂਸਰਾ, ਸਾਡਾ ਪੰਜਵਾਂ ਤਖਤ ਦਮਦਮਾ ਸਾਹਿਬ ਹੋਂਦ ਵਿੱਚ ਆਉਣ ਦਾ ਆਧਾਰ ਵੀ ਗਿਆਨੀ ਗੁਰਦਿੱਤ ਸਿੰਘ ਦੀ ਖੋਜ ਹੀ ਮੰਨੀ ਜਾਂਦੀ ਹੈ। ਜਿਉਂ-ਜਿਉਂ ਸਮਾਂ ਬੀਤੇਗਾ, ਬਹੁਤ ਕੁਝ ਪਤਾ ਲੱਗੇਗਾ। ਘਰ ਦੇ ਜੋਗੀ ਨੂੰ ਅਸੀਂ ਜੋਗੜਾ ਸਮਝਦੇ ਹਾਂ। ਮੇਰਾ ਦਾਗਸਤਾਨ ਆਉਣ 'ਤੇ ਸਾਨੂੰ ਹੋਸ਼ ਆਈ ਹੈ ਕਿ ਸਾਡੇ ਕੋਲ ਪਹਿਲਾਂ ਹੀ ਮੇਰਾ ਪਿੰਡ ਵੀ ਹੈ। ਮਹਾਤਮਾ ਗਾਂਧੀ ਦਾ ਕਥਨ ਸੀ ਕਿ ਭਾਰਤ ਪਿੰਡਾਂ ਦੇ ਵਿੱਚ ਵਸਦਾ ਹੈ। ਮੇਰਾ ਦਾਅਵਾ ਹੈ ਕਿ ਪਿੰਡ ਗਿਆਨੀ ਗੁਰਦਿੱਤ ਸਿੰਘ ਦੇ ਵਿੱਚ ਵਸਦਾ ਹੈ। ਗਿਆਨੀ ਗੁਰਦਿੱਤ ਸਿੰਘ 17 ਜਨਵਰੀ 2007 ਨੂੰ ਸਦੀਵੀ ਵਿਛੋੜਾ ਦੇ ਗਏ ਅੱਜ ਦੇ ਦਿਨ, ਪਰ ਉਹਨਾਂ ਦੇ ਕਾਰਜਾਂ ਤੇ ਲਿਖਤਾਂ ਕਰਕੇ ਹਮੇਸ਼ਾ ਪੰਜਾਬੀਆਂ ਦੇ ਮਨਾਂ ਦੇ ਵਿੱਚ ਗਿਆਨੀ ਗੁਰਦਿੱਤ ਸਿੰਘ ਵਸਦੇ ਰਹਿਣਗੇ। ਤੇ ਗਿਆਨੀ ਗੁਰਦਿੱਤ ਸਿੰਘ ਬੜੇ ਗੁਰਸਿੱਖ ਪਹਿਰਾਵੇ ਵਾਲੇ ਵਿਅਕਤੀ ਸਨ ਤੇ ਉਸ ਦੌਰਾਨ ਉਹਨਾਂ ਦੇ ਪਤਨੀ ਸੀ ਜਿਹੜੇ, ਉਹ ਵਾਈਸ ਚਾਂਸਲਰ ਵੀ ਸਨ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ। ਉਹਨਾਂ ਦੀ ਤਸਵੀਰ ਵੀ ਲੱਗੀ ਹੋਈ ਹੈ। ਤੇ ਜਿਸ ਸਿਲਸਿਲੇ ਵਿੱਚ ਗਿਆਨੀ ਗੁਰਦਿੱਤ ਸਿੰਘ ਦਾ ਮੇਰਾ ਪਿੰਡ ਬੜਾ ਚਰਚਿਤ ਵੀ ਰਿਹਾ। ਹਾਲਾਂਕਿ ਉਹ ਕਈ ਇੱਕ ਵਾਰੀ ਉਹਨਾਂ ਦੇ ਨਾਲ ਬੜੇ ਹਾਸੇ ਠੱਠੇ ਵੀ ਨੇ ਕਿ ਇੱਕ ਵਾਰੀ ਕੋਈ ਉਹਨਾਂ ਦੇ ਵਿਅਕਤੀ ਘਰੇ ਆਉਂਦਾ ਕਿ ਮੈਂ ਗਿਆਨੀ ਗੁਰਦਿੱਤ ਸਿੰਘ ਨੂੰ ਮਿਲਣਾ, ਅਤੇ ਉਹ ਉਦੋਂ ਬਾਗ ਦੇ ਵਿੱਚ ਆਪਣਾ ਬਗੀਚੇ ਦੇ ਵਿੱਚ ਮਾਲੀ ਦਾ ਕੰਮ ਕਰ ਰਹੇ ਸਨ ਅਤੇ ਪਤਾ ਨਹੀਂ ਸ਼ਾਇਦ ਇੱਦਾਂ ਸੀ ਕਿ ਉਹ ਕਹਿੰਦਾ ਵੀ ਮੈਂ ਮਿਲਣਾ ਵਾਈਸ ਚਾਂਸਲਰ ਨੂੰ, ਕਹਿੰਦਾ ਉੱਤੇ ਜਾ ਕੇ ਕਹਿ ਦੀਂ ਕਿ ਹੇਠਾਂ ਨੌਕਰ ਨੇ ਦੱਸਿਆ। ਮਨਮੋਹਨ ਕੌਰ ਸੀਗਾ ਉਹਨਾਂ ਦੇ ਵਾਈਸ ਚਾਂਸਲਰ ਮੈਡਮ ਦਾ ਨਾਮ। ਅਤੇ ਸੋ ਗਿਆਨੀ ਗੁਰਦਿੱਤ ਸਿੰਘ ਦੇ ਬਾਰੇ ਬੜੇ ਹਾਸੇ ਠੱਠੇ ਨੇ, ਖਾਸ ਕਰਕੇ ਉਹਨਾਂ ਦੀਆਂ ਲੋਕ ਕਹਾਣੀਆਂ ਵੀ ਬੜੀ ਚਰਚਾ ਦੇ ਵਿੱਚ ਨੇ। ਵਾਈਸ ਚਾਂਸਲਰ ਮਨਮੋਹਨ ਕੌਰ ਉਹਨਾਂ ਦੇ ਮਿਸਿਸ ਸਨ। ਸੋ ਅੱਜ ਉਹਨਾਂ ਦਾ ਦਿਹਾੜਾ ਆ। ਸੋ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਗਿਆਨੀ ਗੁਰਦਿੱਤ ਸਿੰਘ ਦਾ ਬੜਾ ਯੋਗਦਾਨ ਹੈ। ਮੇਰਾ ਪਿੰਡ ਕਿਤਾਬ ਉਹਨਾਂ ਦੀ ਵਾਕਈ ਪੜ੍ਹਨ ਯੋਗ ਹੈ, ਜ਼ਰੂਰ ਲੈ ਕੇ ਪੜ੍ਹੋ, ਆਨੰਦ ਆਏਗਾ। ਸੋ ਅੱਜ ਦੀਆਂ ਰਿਪੋਰਟਾਂ ਬਹੁਤ ਵਧੀਆ ਨੇ। ਪ੍ਰੋਗਰਾਮ ਹੈਂਗ ਹੋ ਜਾਂਦਾ ਕਈ ਵਾਰੀ। ਅੱਛਾ, ਸੋ ਕੋਟੀ ਕੋਟੀ ਪ੍ਰਣਾਮ ਮਨੂ ਬਾਠ ਜੀ ਕਹਿੰਦੇ ਗੁਰਦਿੱਤ ਸਿੰਘ ਜੀ ਨੂੰ। ਧੰਨਵਾਦ। ਲਓ ਦੋਸਤੋ, ਪ੍ਰੋਗਰਾਮ ਚੰਗਾ ਲੱਗਿਆ, ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ 9876309655 WhatsApp number ਤੇ ਸੰਪਰਕ ਕਰ ਸਕਦੇ ਹੋ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਹੁਣ ਦਿਓ ਆਗਿਆ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਤੁਹਾਡੇ ਨਾਲ ਹੁੰਦੀ ਹੈ ਮੁਲਾਕਾਤ। ਕੱਲ੍ਹ ਐਤਵਾਰ ਹੈ, ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਕੁਛ ਖਬਰਾਂ ਵਗੈਰਾ ਦਾ ਅਗਰ ਹੋ ਸਕਿਆ ਜ਼ਰੂਰ ਪਾਵਾਂਗੇ, ਪਰ ਪੱਕਾ ਨਹੀਂ, ਨਹੀਂ ਕੱਲ੍ਹ ਹੋ ਨਹੀਂ ਸਕਣਾ, ਥੋੜ੍ਹਾ ਹੀ ਯਾਤਰਾ ਆ ਤੇ ਕੱਲ੍ਹ ਲਈ ਮਾਫੀ। ਤੇ YouTube 'ਤੇ ਵੀਡੀਓ ਆਪਣਾ ਪਿਆ ਡਾਕਟਰ ਪਿਆਰੇ ਲਾਲ ਗਰਗ ਸਾਹਿਬ ਦਾ, ਚੰਗਾ ਲੱਗਿਆ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।